ਕੁਲਦੀਪ ਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਜੀ?
ਅੱਜ ਇੱਕ ਵੀਡੀਓ ਵਾਇਰਲ ਹੋਣ ਡਈ ਆ ਸੁਰੇਸ਼ ਸਿੰਘ ਖਾਲਸੇ ਦੀ, ਜਿਹਦਾ ਇੱਕ ਗਾਣਾ ਬੜਾ ਮਸ਼ਹੂਰ ਹੋਇਆ ਸੀ, ਗੁਰੂ ਵਾਲਾ ਬਣੀਏ ਵੀਰ ਜੀ।
ਹਾਂਜੀ, ਹਾਂਜੀ, ਹਾਂਜੀ।
ਉਹਦੀ ਵੀਡੀਓ ਕੀ ਵਾਇਰਲ ਹੋਣ ਡਈ ਆ ਵੀ ਕਿਸੇ ਚੈਨਲ ਵਾਲੇ ਨੇ ਇੰਟਰਵਿਊ ਵਾਸਤੇ ਉਹਨਾਂ ਨੂੰ ਕਾਲ ਕੀਤੀ ਆ।
ਅੱਛਾ ਜੀ।
ਤੇ 5-7 ਮਿੰਟ ਦੀ ਉਹਨਾਂ ਦੀ ਗੱਲ ਹੋਈ, ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਆ ਜਾਓ।
ਹਾਂਜੀ।
ਤੇ ਕਰ ਲੈਂਦੇ ਆ ਆਪਾਂ ਇੰਟਰਵਿਊ। ਉਹ ਬੰਦਾ ਉਹਨੂੰ ਕੀ ਕਹਿੰਦਾ ਵੀ ਸੇਵਾ ਕੋਈ, ਉਹ ਅਗਲਾ ਪੁੱਛ ਲੈਂਦਾ, ਸੁਰੇਸ਼ ਸਿੰਘ ਪੁੱਛ ਲੈਂਦਾ, ਕਹਿੰਦਾ ਕੋਈ ਸੇਵਾ, ਕਹਿੰਦਾ ਕੀ ਲਓਗੇ ਸੇਵਾ?
ਨਹੀਂ, ਚੈਨਲ ਵਾਲਿਆਂ ਨੇ ਪੁੱਛਿਆ ਜਾਂ ਉਹਨਾਂ ਨੇ ਪੁੱਛਿਆ?
ਚੈਨਲ ਵਾਲੇ ਨੇ ਪੁੱਛਿਆ ਵੀ ਲਓਗੇ ਕੁਛ? ਉਹ ਕਹਿੰਦਾ ਹਾਂ ਵੀ ਮੈਂ ਸੇਵਾ ਲਊਂਗਾ।
ਅੱਛਾ ਜੀ।
ਉਹ ਕਹਿੰਦਾ ਕੀ ਸੇਵਾ ਲਓਗੇ? ਕਹਿੰਦਾ 10,000 ਰੁਪਇਆ ਦੇ ਦਿਆ ਜੇ, ਆ ਜਾਓ ਇੰਟਰਵਿਊ ਕਰ ਲਓ। ਉਸ ਬੰਦੇ ਨੇ ਬਾਅਦ ਚ ਬੋਲ ਕੇ ਪਾਇਆ ਵੀ ਸਿੱਖੀ ਦਾ ਬਾਣਾ ਪਾ ਕੇ ਤੇ ਇਹ ਹੁਣ ਪੈਸੇ ਮੰਗਦਾ ਹੈ। ਮੈਂ ਕਿਹਾ ਗੁਰੂ ਦੀਆਂ ਗੱਲਾਂ ਕਰਨੀਆਂ ਹੈ ਤੇ ਪੈਸੇ ਮੰਗਦਾ।
ਅੱਛਾ ਜੀ।
ਹੁਣ ਤੁਸੀਂ ਦੱਸੋ, ਆਪਾਂ ਸਵੇਰ ਦਾ ਸ਼ੂਟ ਕਰਦੇ ਪਏ ਫਿਲਮ ਦਾ।
ਜੀ।
ਇਹ ਆਪਾਂ ਕਾਹਦੇ ਵਾਸਤੇ ਕਰਦੇ ਪਏ ਆ ਵੀ ਮੈਂ ਪਾਉਂਗਾ, ਜੇ ਤੁਸੀਂ ਆਏ, ਜੇ ਤੁਸੀਂ ਮੇਰੇ ਤੋਂ ਲਓਗੇ ਕੁਛ ਨਾ ਕੁਛ।
ਬਿਲਕੁਲ ਜੀ, ਪਰ ਡੇ ਤਾਂ ਲਵਾਂਗੇ ਜਿਹੜਾ ਤੁਹਾਡੇ ਨਾਲ ਮੁਕਾਇਆ।
ਪਰ ਡੇ ਲਓਗੇ ਨਾ?
ਜੀ।
ਤੇ ਮੈਂ ਕਿਸ ਲਾਲਚ ਨੂੰ ਦਊਂਗਾ ਤੁਹਾਨੂੰ? ਕਿਉਂਕਿ ਇਹਨੂੰ
YouTube ਤੇ ਵੀਡੀਓ ਪਾ ਕੇ ਪੈਸਾ ਕਮਾਉਣਾ।
YouTube ਤੇ ਪਾਉਂ, Facebook ਤੇ ਪਾਉਂ, ਸਾਰੀ ਉਮਰ ਲਈ ਮੇਰਾ ਕੰਟੈਂਟ ਬਣ ਗਿਆ।
ਹਾਂਜੀ, ਹਾਂਜੀ।
ਜੀ, ਬਿਲਕੁਲ।
ਤੇ ਮੈਂ ਆਖਾਂ ਵੀ ਤੁਸੀਂ ਮੇਰੇ ਤੋਂ ਪੈਸੇ ਕਾਹਤੋਂ ਮੰਗਦੀਆਂ ਜੇ?
ਨਹੀਂ ਸਰ, ਤੁਸੀਂ ਸਾਡਾ ਫੇਸ ਯੂਜ਼ ਕਰਨਾ ਤੇ ਅਸੀਂ ਪੈਸੇ ਮੰਗੀਏ ਨਾ, ਤਾਂ ਫਿਰ ਇਹ ਕੋਈ ਮਤਲਬ ਥੋੜੀ ਆ, ਪੈਸੇ ਤਾਂ ਅਸੀਂ ਲਵਾਂਗੇ ਤੁਹਾਡੇ ਕੋਲੋਂ।
ਬਿਲਕੁਲ, ਆਹੀ ਮੇਰੇ ਗੱਲ ਦਿਲ 'ਚ ਆਈ ਵੀ ਤੁਸੀਂ ਤਾਂ ਫੇਸਬੁੱਕ ਤੇ ਪਾ ਕੇ ਕਮਾਓ ਲੱਖਾਂ ਦੇ ਨਾਲ ਤੇ YouTube ਤੇ ਪਾ ਕੇ ਲੱਖਾਂ ਨਾਲ।
ਹਾਂਜੀ।
ਤੇ ਜੇ ਕਿਸੇ ਗਰੀਬ ਬੰਦੇ ਨੇ 10,000 ਮੰਗ ਲਿਆ ਤੇ ਅਸੀਂ ਉਹਨੂੰ ਕਹਿੰਦੇ ਵੀ ਸਾਡੇ ਗੁਰੂ ਦਾ ਬਾਣਾ ਪਾ ਕੇ ਗਲਤ ਕਰਤਾ ਹੈ। ਵੇਖ ਲਓ ਇਹ ਕਿੱਧਰ ਨੂੰ ਗੱਲ ਜਾਂਦੀ ਹੈ।
ਨਹੀਂ, ਫਿਰ ਗੱਲ ਇਹ ਗਲਤ ਹੈ, ਜਾਂ ਤਾਂ ਉਹ ਪੁੱਛਦਾ ਹੀ ਨਾ ਪਹਿਲਾਂ, ਆਪੇ ਪੁੱਛ ਕੇ ਆਪੇ ਵੀਡੀਓ ਉਹਦੀ
ਨਹੀਂ, ਭਾਵੇਂ ਅਗਲੇ ਨੇ ਮੰਗ ਲਏ ਹੋਣ, ਡਾਇਰੈਕਟ ਹੀ ਮੰਗ ਲਏ, ਪੁੱਛਿਆ ਨਹੀਂ, ਚੱਲ ਮੰਨ ਲਓ।
ਚਲੋ, ਉਹਨੇ ਆਪਦੀ ਮਿਹਨਤ ਮੰਗੀ ਹੈ।
ਮਿਹਨਤ ਮੰਗੀ ਆ, ਉਹ ਕਿਸੇ ਦੇ ਹੁਣ ਪੱਠੇ ਡੱਕਾ ਪਾਉਂਦਾ, ਮਾਲ ਡੰਗਰ ਸਾਂਭਦਾ।
2-4 ਘੰਟੇ ਕੱਢੂਗਾ ਉਹਨਾਂ ਵਾਸਤੇ।
ਟਾਈਮ ਕੱਢੂਗਾ ਨਾ। ਹਾਂ, ਤੇ ਨਾਲੇ ਅਗਲੇ ਦੀ ਫੇਸ ਦੀ ਵੈਲਿਊ ਆ।
ਹਾਂਜੀ, ਹਾਂਜੀ।
ਜਿਹਦੇ ਫੇਸ ਦੀ ਵੈਲਿਊ, ਅਗਲਾ ਪੈਸੇ ਲੈਂਦਾ।
ਨਾ ਜੇ ਤੁਸੀਂ ਉਹਦੀ ਵੀਡੀਓ ਪਾ ਕੇ ਤੁਸੀਂ ਆਪਦਾ ਚੈਨਲ ਅਪਡੇਟ ਕਰਦੇ ਹੋ, ਹਨਾ, ਤੇ 4 ਰੁਪਏ ਤੁਸੀਂ ਕਮਾਉਣੇ ਤੇ ਫਿਰ ਅਗਲੇ ਦਾ ਵੀ
ਜੇ ਅੱਜ ਮੈਂ ਉਹਦੇ ਚੈਨਲ ਤੇ ਪਾਉਣਾ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਲੱਖ 2 ਲੱਖ ਰੁਪਈਆ ਤਾਂ ਆਊਗਾ, ਅੱਜ ਮੈਂ ਉਹਦੇ ਪਾਊਂਗਾ, ਕਿਉਂਕਿ ਜਿੰਨਾ ਵਾਇਰਲ ਆ।
ਹਾਂਜੀ।
ਸਰ, ਮੈਨੂੰ ਨਾ ਪੋਡਕਾਸਟ ਵਾਲੇ ਵੀ ਫੋਨ ਕਰਦੇ ਆ ਵੀ ਮੈਡਮ ਜੀ, ਤੁਸੀਂ ਨਾ ਟਾਈਮ ਕਿਉਂ ਨਹੀਂ ਦੇ ਰਹੇ? ਚਲੋ, ਸਾਰਿਆਂ ਨੂੰ ਪਤਾ ਵੀ 30 ਦੇ 30 ਦਿਨ ਸ਼ੂਟ ਆ, ਸ਼ਡਿਊਲ ਬਿਜੀ ਹੁੰਦਾ, ਵੈਸੇ ਨਹੀਂ ਟਾਈਮ ਨਿਕਲ ਰਿਹਾ। ਪਰ ਕਈ ਪੋਡਕਾਸਟ ਕਰਨ ਵਾਲਿਆਂ ਨੇ ਮੈਨੂੰ ਮੈਸੇਜ ਕੀਤੇ, ਕਾਲ ਕੀਤੀ ਵੀ ਜੇ ਤੁਸੀਂ ਸੇਵਾ ਪਾਣੀ ਚਾਹੁੰਦੇ ਆ ਤਾਂ ਅਸੀਂ ਤੁਹਾਡੀ ਸੇਵਾ ਪਾਣੀ ਵੀ ਕਰ ਦੇਵਾਂਗੇ, ਇੱਕ ਵਾਰੀ ਸਾਡੇ ਨਾਲ ਪੋਡਕਾਸਟ ਕਰੋ।
ਬਿਲਕੁਲ।
ਤੇ ਚਲੋ ਮੈਂ ਨਹੀਂ ਲਿਆ ਜਾਂ ਨਹੀਂ ਕੀਤਾ ਉਹਨਾਂ ਨਾਲ ਹਜੇ, ਪੋਡਕਾਸਟ ਕਰੂੰਗੀ ਆਉਣ ਵਾਲੇ ਟਾਈਮ ਵਿੱਚ, ਪਰ ਮੈਨੂੰ ਕਿਸੇ ਨੇ ਪੋਡਕਾਸਟ ਵਾਲੇ ਨੇ ਪੈਸੇ ਦਿੱਤੇ ਨਹੀਂ। ਤੇ ਹੁਣ ਇੱਕ ਦੋ ਪੋਡਕਾਸਟ ਵਾਲੇ ਏਦਾਂ ਦੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਪੈਸੇ ਦੇਵਾਂਗੇ, ਤੁਸੀਂ ਸਾਡੇ